ਪੰਨੂ ਹੁਣਾਂ ਦੀ ਜੋ ਅਸੈਸੀਨੇਸ਼ਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਦੇ ਸੰਬੰਧ ਵਿੱਚ ਭਾਰਤ ਦੇ ਗ੍ਰਹਿ ਮੰਤਰਾਲੇ ਨੇ ਇੱਕ ਜੋ ਆਰਡਰ ਕੀਤੀ ਹੋਈ ਸੀ ਇਨਕੁਆਇਰੀ, ਉਸ ਦੇ ਸੰਬੰਧ ਵਿੱਚ ਉਹਨਾਂ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਹੈ। ਕੀ ਮਾਇਨੇ ਨੇ ਇਸ ਰਿਪੋਰਟ ਦੇ ਜਾਂ ਕੀ ਕਾਰਨ ਹੋ ਸਕਦੇ ਆ ਜਾਂ ਕੀ ਇਫੈਕਟ ਯੂ ਐਸ ਤੇ ਭਾਰਤ ਦੇ ਜੋ ਡਿਪਲੋਮੈਟਿਕ ਰਿਲੇਸ਼ਨ ਹੈ ਉਸ ਤੇ ਪੈਣ ਵਾਲੇ ਨੇ?
ਜਿਹੜਾ ਅਮਰੀਕਨ ਗਵਰਨਮੈਂਟ ਦਾ ਦਬਾਅ ਵੀ ਪੂਰਾ ਹੈ, ਜਿਹੜੀਆਂ ਇੱਥੇ ਦੀਆਂ ਏਜੰਸੀਆਂ ਉਹ ਸਮੇਂ-ਸਮੇਂ ਤੇ ਜਾ ਕੇ ਉਹਨਾਂ ਤੇ ਉਹਨਾਂ ਨੂੰ ਇਸ ਗੱਲ ਤੇ ਦਬਾਅ ਪਾਇਆ ਗਿਆ ਕਿ ਇਹ ਬੰਦੇ ਜਿਹੜੇ ਇਨਵੋਲਵ ਹੈ ਸਾਨੂੰ ਦਿਓ।
ਜੀ ਜੀ।
ਸੋ ਇਸ ਜਿਹੜੀ ਰਿਪੋਰਟ ਹੁਣ ਭਾਰਤੀ ਹਕੂਮਤ ਦੀ ਮਿਨਿਸਟਰੀ ਆਫ ਅਫੇਅਰ ਨੇ ਜਾਰੀ ਕੀਤੀ ਆ ਉਹਨਾਂ ਨੇ, ਉਹਦੇ ਵਿੱਚ ਗੁੰਗਲੂਆਂ ਤੇ ਮਿੱਟੀ ਝਾੜਨ ਵਾਲੀ ਜਿਹੜੀ ਗੱਲ ਕੀਤੀ ਗਈ ਆ ਕਿ ਜਿਹੜੀਆਂ ਇਹ ਡਾਇਸਪੋਰਾ ਦੇ ਵਿੱਚ ਸਿੱਖ ਖਾਲਿਸਤਾਨੀ ਲੀਡਰਾਂ ਦੀਆਂ ਕਿਲਿੰਗ ਦੀਆਂ ਪਲੈਨਿੰਗ ਆ, ਉਹਦੇ ਵਿੱਚ ਇਹ ਸਿੱਧੀ ਡਾਇਰੈਕਸ਼ਨ ਅੰਡਰ ਸੁਪਰਵਿਜ਼ਨ ਜਿਹੜੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੋਂ ਬਾਅਦ ਜਿਹੜਾ ਆ ਉਹ ਅਮਿਤ ਸ਼ਾਹ ਆ, ਅਮਿਤ ਸ਼ਾਹ ਤੋਂ ਬਾਅਦ ਫਿਰ ਸਮੰਤ ਗੋਇਲ, ਵਿਕਰਮ ਯਾਦਵ ਜਿਹੜਾ ਕਿ ਹੁਣ ਵਿਕਾਸ ਯਾਦਵ, ਉਹਨਾਂ ਨੇ ਇਸ ਗੱਲ ਨੂੰ ਮੰਨ ਲਿਆ ਕਿ ਉਹ ਵਿਕਾਸ ਯਾਦਵ ਆ, ਜਿਹੜਾ ਕਿ ਭਾਰਤੀ ਹਕੂਮਤ ਦੀ ਰਾਅ ਏਜੰਸੀ ਦਾ ਜਿਹੜਾ ਉਹ ਬੰਦਾ ਆ, ਏਜੰਟ ਆ।
ਜੀ ਜੀ। ਜੀ ਜੀ। ਜੀ ਜੀ
ਸੋ ਉਹਦੇ ਜਿਹੜੀ ਦੇਖ ਰੇਖ ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਇੱਥੇ ਹਾਇਰ ਕੀਤਾ ਸੀ ਨਿਖਿਲ ਗੁਪਤਾ, ਜਿਹੜਾ ਕਿ ਅੱਜ ਕੱਲ੍ਹ ਨਿਊਯਾਰਕ ਦੀ ਬਰੁਕਲਿਨ ਜੇਲ੍ਹ ਦੇ ਵਿੱਚ ਬੰਦ ਆ।
ਜੀ।
ਸੋ ਇਹ ਸਾਰੀਆਂ ਕੜੀਆਂ ਜੁੜੀਆਂ ਹੋਈਆਂ।
ਜੀ।
ਇਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ ਗੁਰਵੰਤ ਸਿੰਘ ਪੰਨੂ ਹੁਣਾਂ ਦੀ ਜੋ ਅਸੈਸੀਨੇਸ਼ਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਦੇ ਸੰਬੰਧ ਵਿੱਚ ਭਾਰਤ ਦੇ ਗ੍ਰਹਿ ਮੰਤਰਾਲੇ ਨੇ ਇੱਕ ਜੋ ਆਰਡਰ ਕੀਤੀ ਹੋਈ ਸੀ ਇਨਕੁਆਇਰੀ, ਉਸ ਦੇ ਸੰਬੰਧ ਵਿੱਚ ਉਹਨਾਂ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਹੈ। ਕੀ ਮਾਇਨੇ ਨੇ ਇਸ ਰਿਪੋਰਟ ਦੇ ਜਾਂ ਕੀ ਕਾਰਨ ਹੋ ਸਕਦੇ ਆ ਜਾਂ ਕੀ ਇਫੈਕਟ ਯੂ ਐਸ ਤੇ ਭਾਰਤ ਦੇ ਜੋ ਡਿਪਲੋਮੈਟਿਕ ਰਿਲੇਸ਼ਨ ਹੈ ਉਸ ਤੇ ਪੈਣ ਵਾਲੇ ਨੇ? ਉਸ ਸੰਬੰਧ ਵਿੱਚ ਸਾਡੇ ਨਾਲ ਵਰਲਡ ਸਿੱਖ ਪਾਰਲੀਮੈਂਟ ਦੇ ਕੋਆਰਡੀਨੇਟਰ ਹਿੰਮਤ ਸਿੰਘ ਜੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਿੰਮਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਪ ਜੀ ਨੂੰ ਜੀ ਤੇ ਜਿੰਨੇ ਵੀ ਇਸ ਵੇਲੇ ਅਕਾਲ ਚੈਨਲ ਦੇਖ ਰਹੇ ਦਰਸ਼ਕਾਂ ਨੂੰ, ਸਾਰੇ ਵਿਊਅਰਸ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਹਿੰਮਤ ਸਿੰਘ ਜੀ, ਜੋ ਇਨਕੁਆਇਰੀ ਰਿਪੋਰਟ ਤਾਂ ਆਈ ਹੈ ਭਾਰਤ ਦੇ ਗ੍ਰਹਿ ਮੰਤਰਾਲੇ ਦੀ, ਤੇ ਉਹਨਾਂ ਨੇ ਕਿਹਾ ਵੀ ਹੈ ਕਿ ਪੰਨੂ ਹੁਣਾਂ ਜੋ ਅਸੈਸੀਨੇਸ਼ਨ ਅਟੈਂਪਟ ਹੋਈ ਸੀ ਉਹਦੇ ਵਿੱਚ ਇੱਕ ਵਿਅਕਤੀ ਦੇ ਅਗੇਂਸਟ ਐਕਸ਼ਨ ਲਿਆ ਜਾਵੇਗਾ। ਕੀ ਮਾਇਨੇ ਦੇਖਦੇ ਹੋ ਜੋ ਇਸ ਰਿਪੋਰਟ ਦੇ?
ਜੀ ਦੇਖੋ, ਇਹਦੇ ਵਿੱਚ ਅਸੀਂ ਹਮੇਸ਼ਾ ਹੀ ਜਿਹੜੀ ਸਿੱਖ ਜਗਤ ਨੇ ਔਰ ਜਿਹੜੀ ਭਾਰਤ ਦੇ ਵਿੱਚ ਆਵਾਮ ਮਿਨੋਰਟੀਜ਼ ਹੋਣ, ਦਲਿਤ, ਮੁਸਲਮਾਨ ਹੋਣ, ਕ੍ਰਿਸਚਨ ਹੋਣ, ਜਿਨ੍ਹਾਂ ਦੇ ਨਾਲ ਸਮੇਂ-ਸਮੇਂ ਤੇ ਭਾਰਤੀ ਹਕੂਮਤ ਉਹਨਾਂ ਦੀਆਂ ਏਜੰਸੀਆਂ ਨੇ ਪਲੈਨਿੰਗ ਦੇ ਨਾਲ ਅਲੱਗ-ਅਲੱਗ ਕਮਿਊਨਿਟੀਆਂ ਦੀ ਜੈਨੋਸਾਈਡ ਤੇ ਉਹਨਾਂ ਦੇ ਉੱਤੇ ਅੱਤਿਆਚਾਰ, ਬਹੁਤ ਸਾਰੇ ਮਸਲੇ ਇੱਦਾਂ ਦੇ ਭਾਰਤ ਵਿੱਚ ਚੱਲ ਰਹੇ, ਜਦੋਂ ਇਹ ਕਦੇ ਵੀ ਜਿਹੜਾ ਉੱਥੇ ਇਨਸਾਫ ਨਹੀਂ ਮਿਲਿਆ।
ਜੀ। ਜੀ।
ਸੋ ਅਸੀਂ ਇਸ ਰਿਪੋਰਟ ਨੂੰ ਠੀਕ ਆ ਜਿਹੜਾ ਅਮਰੀਕਨ ਗਵਰਨਮੈਂਟ ਦਾ ਦਬਾਅ ਵੀ ਪੂਰਾ ਹੈ। ਜਿਹੜੀਆਂ ਇੱਥੇ ਦੀਆਂ ਏਜੰਸੀਆਂ ਉਹ ਸਮੇਂ-ਸਮੇਂ ਤੇ ਜਾ ਕੇ ਉਹਨਾਂ ਤੇ ਉਹਨਾਂ ਨੂੰ ਇਸ ਗੱਲ ਤੇ ਦਬਾਅ ਪਾਇਆ ਗਿਆ ਕਿ ਇਹ ਬੰਦੇ ਜਿਹੜੇ ਇਨਵੋਲਵ ਹੈ, ਸਾਨੂੰ ਦਿਓ।
ਜੀ। ਜੀ।
ਸੋ ਇਸ ਜਿਹੜੀ ਰਿਪੋਰਟ ਹੁਣ ਭਾਰਤੀ ਹਕੂਮਤ ਦੀ ਮਿਨਿਸਟਰੀ ਆਫ ਅਫੇਅਰ ਨੇ ਜਾਰੀ ਕੀਤੀ ਆ ਉਹਨਾਂ ਨੇ, ਉਹਦੇ ਵਿੱਚ ਗੁੰਗਲੂਆਂ ਤੇ ਮਿੱਟੀ ਝਾੜਨ ਵਾਲੀ ਜਿਹੜੀ ਗੱਲ ਕੀਤੀ ਗਈ ਆ।
ਜੀ।
ਸੋ ਇੱਕ ਵਿਅਕਤੀ, ਜਦ ਕਿ ਜਦੋਂ ਹੁਣ ਅਸੀਂ prime minister Justin Trudeau, Canadian prime minister ਦੀ ਗੱਲ ਕਰਦੇ ਆ, ਉੱਥੋਂ ਇਹ ਸਾਰੀਆਂ ਗੱਲਾਂ ਕਹਿ ਦਿੱਤੀਆਂ ਗਈਆਂ ਔਰ ਅਮਿਤ ਸ਼ਾਹ ਦਾ ਨਾਮ ਵੀ ਸ਼ਾਮਲ ਹੋਇਆ ਉਹਦੇ ਵਿੱਚ ਕਿ ਜਿਹੜੀਆਂ ਇਹ ਡਾਇਸਪੋਰਾ ਦੇ ਵਿੱਚ ਸਿੱਖ ਖਾਲਿਸਤਾਨੀ ਲੀਡਰਾਂ ਦੀਆਂ ਕਿਲਿੰਗ ਦੀਆਂ ਪਲਾਨਿੰਗ ਆ ਉਹਦੇ ਵਿੱਚ ਇਹ ਸਿੱਧੀ ਡਾਇਰੈਕਸ਼ਨ ਅੰਡਰ ਸੁਪਰਵਿਜ਼ਨ ਜਿਹੜੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੋਂ ਬਾਅਦ ਜਿਹੜਾ ਆ ਉਹ ਅਮਿਤ ਸ਼ਾਹ ਆ, ਅਮਿਤ ਸ਼ਾਹ ਤੋਂ ਬਾਅਦ ਫਿਰ ਸਮੰਤ ਗੋਇਲ ਵਿਕਰਮ ਯਾਦਵ, ਜਿਹੜਾ ਕਿ ਹੁਣ ਵਿਕਾਸ ਯਾਦਵ, ਉਹਨਾਂ ਨੇ ਇਸ ਗੱਲ ਨੂੰ ਮੰਨ ਲਿਆ ਕਿ ਉਹ ਵਿਕਾਸ ਯਾਦਵ ਆ, ਜਿਹੜਾ ਕਿ ਭਾਰਤੀ ਹਕੂਮਤ ਦੀ ਰਾਅ ਏਜੰਸੀ ਦਾ ਜਿਹੜਾ ਉਹ ਬੰਦਾ ਆ, ਏਜੰਟ ਆ।
ਜੀ ਜੀ, ਜੀ, ਜੀ ਸੋ
ਉਹਦੇ ਜਿਹੜੀ ਦੇਖ ਰੇਖ ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਇੱਥੇ ਹਾਇਰ ਕੀਤਾ ਸੀ ਨਿਖਿਲ ਗੁਪਤਾ, ਜਿਹੜਾ ਕਿ ਅੱਜ ਕੱਲ ਨਿਊਯਾਰਕ ਦੀ ਬਰੁਕਲਿਨ ਜੇਲ੍ਹ ਦੇ ਵਿੱਚ ਬੰਦ ਆ।
ਜੀ,
ਸੋ ਇਹ ਸਾਰੀਆਂ ਕੜੀਆਂ ਜੁੜੀਆਂ ਹੋਈਆਂ, ਇਹ ਪੂਰੀ ਭਾਰਤੀ ਮਸ਼ੀਨਰੀ, ਉਹਨਾਂ ਦੀਆਂ ਏਜੰਸੀਆਂ ਇਹ ਇੱਕ ਬੰਦੇ ਨੂੰ ਲਿਆ ਕੇ ਜਿਹੜੀ ਗੱਲ ਇਹ ਨਿਬੇੜਨਾ ਚਾਹੁੰਦੇ ਆ ਇਹਦੇ ਵਿੱਚ ਅਸੀਂ ਸਮੇਂ-ਸਮੇਂ ਤੇ ਅਸੀਂ ਲੈਟਰ ਵੀ ਇਹਨਾਂ ਹਕੂਮਤਾਂ ਨੂੰ ਲਿਖੇ ਆ, ਉਹ ਭਾਵੇਂ ਵਰਲਡ ਸਿੱਖ ਪਾਰਲੀਮੈਂਟ ਵੱਲੋਂ Canadian prime minister Justin Trudeau ਉਹਨਾਂ ਦੀ ਗਵਰਨਮੈਂਟ ਜਾਂ ਅਮਰੀਕਾ ਦੇ ਵਿੱਚ ਜਿਹੜੀ ਆ ਅਸੀਂ ਉਹ ਆਪਣੀ ਗਵਰਨਮੈਂਟ ਨੂੰ, ਪ੍ਰਸ਼ਾਸਨ ਨੂੰ, ਏਜੰਸੀਆਂ ਨੂੰ ਲੈਟਰ ਲਿਖੇ ਆ।
ਜੀ, ਜੀ। ਜੀ, ਜੀ, ਜੀ ਜੀ
ਸੋ ਅਸੀਂ ਜਿਹੜੀ ਹਮੇਸ਼ਾ ਇਸ ਗੱਲ ਨੂੰ ਲਿਆਂਦਾ ਵੀ ਜਿਹੜੇ ਇਹ ਅਮਿਤ ਸ਼ਾਹ ਦਾ ਵੀ ਨਾਂ ਸ਼ਾਮਲ ਹੋਇਆ ਇਹ ਜਿਹੜਾ ਵਿਕਰਮ ਯਾਦਵ ਆ, ਸਮੰਤ ਗੋਇਲ ਆ, ਅਮਿਤ ਸ਼ਾਹ ਆ, ਨਰਿੰਦਰ ਮੋਦੀ, ਇਹਨਾਂ ਨੂੰ ਸਾਰਿਆਂ ਨੂੰ ਲਿਆ ਕੇ ਇਹਨਾਂ ਦੇ ਉੱਤੇ ਕੇਸ ਚਲਾਏ ਜਾਣ, ਡਾਇਸਪੋਰਾ ਦੇ ਵਿੱਚ ਅਮਰੀਕਾ ਦੀਆਂ ਜੇਲ੍ਹਾਂ 'ਚ ਲਿਆ ਕੇ ਇਹਨਾਂ ਨੂੰ ਬੰਦ ਕਰਕੇ ਇਹਨਾਂ ਦੇ ਮੁਕੱਦਮੇ ਚਲਾ ਕੇ, ਇਹ ਕਿਉਂਕਿ ਇਹ ਕਦੇ ਵੀ ਇਨਸਾਫ ਜਿਹੜੀ ਭਾਰਤੀ ਹਕੂਮਤ ਦੇ ਨਹੀਂ ਸਕਦੀ ਇਹ ਇਹ ਜਦੋਂ ਸਰਕਾਰਾਂ ਵੀ ਇਹਨਾਂ ਦੀਆਂ ਹੋਣ ਤੇ ਕੋਰਟਾਂ ਵੀ ਇਹਨਾਂ ਦੀਆਂ ਹੋਣ, ਅਪੀਲਾਂ, ਦਲੀਲਾਂ, ਸਾਰਾ ਕੁਝ, ਤੇ ਇਨਸਾਫ ਦੀ ਅਸੀਂ ਕਿੱਥੋਂ ਉਮੀਦ ਰੱਖ ਸਕਦੇ ਆ?
ਜੀ, ਜੀ, ਜੀ। ਜੀ। ਜੀ।
ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਦੇ ਵਿੱਚ ਜੋ ਨੰਗਾ ਨਾਚ ਇਹਨਾਂ ਨੇ ਪੂਰੀ ਵੈਲ ਪਲਾਨ ਤਰੀਕੇ ਦੇ ਨਾਲ ਜੈਨੋਸਾਈਡ ਕੀਤੀ ਆ ਸਿੱਖਾਂ ਦੀ ਸੋ ਜਗਦੀਸ਼ ਟੈਟਲਰ ਵਰਗੇ, ਸੱਜਣ ਕੁਮਾਰ ਵਰਗੇ, ਅਮਿਤਾਭ ਬੱਚਨ ਵਰਗੇ, ਜਿਹੜੇ ਕਹਿੰਦੇ ਸੀ ਖੂਨ ਦੇ ਛਿੱਟੇ ਸਿੱਖਾਂ ਦੇ ਘਰਾਂ ਤੱਕ ਜਾਣੇ ਚਾਹੀਦੇ ਆ ਤੇ ਜਿਹੜਾ ਉਸ ਵੇਲੇ ਦਾ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ ਸੀ, ਉਹ ਉਹਨੇ ਸਟੇਟਮੈਂਟਾਂ ਦਿੱਤੀਆਂ ਹੁਣ ਕਿ ਜਦੋਂ ਦਰਖਤ ਡਿੱਗਦਾ ਤਾਂ ਧਰਤੀ ਹਿੱਲਦੀ ਆ।
ਜੀ। ਜੀ। ਜੀ, ਜੀ, ਜੀ। ਜੀ
ਸੋ ਸਿੱਖਾਂ ਨੂੰ ਚਿੜਾਇਆ ਗਿਆ ਸਮੇਂ-ਸਮੇਂ ਤੇ, ਸਿੱਖਾਂ ਦੀਆਂ ਬੱਚੀਆਂ ਦੇ ਨਾਲ ਰੇਪ ਹੋਏ ਆ।
ਜੀ
ਸੋ ਅਸੀਂ ਇਨਸਾਫ ਦੀ ਜਿਹੜੀ ਉਮੀਦ ਨਹੀਂ ਰੱਖ ਸਕਦੇ ਕਿ ਇਹ ਕੋਈ ਇਨਸਾਫ ਨਹੀਂ ਹੋਇਆ।
ਜੀ। ਹਿੰਮਤ ਸਿੰਘ ਜੀ,
ਹਾਂਜੀ
ਜੇ ਇਨਸਾਫ ਦੀ ਆਪਾਂ ਗੱਲ ਕਰਦੇ ਹਾਂ, ਦੇਖਦੇ ਹਾਂ, ਚਾਹੇ ਇਹ ਨਵੰਬਰ 'ਚ ਗਠਿਤ ਹੋਈ ਸੀਗੀ ਇਹ ਇਨਕੁਆਇਰੀ ਰਿਪੋਰਟ ਲਈ, ਕੁਝ ਮਹੀਨਿਆਂ 'ਚ ਹੀ ਰਿਪੋਰਟ ਤਾਂ ਆ ਜਾਂਦੀ, ਉਹ ਕਹਿੰਦੇ ਕਿ ਐਕਸ਼ਨ ਜ਼ਰੂਰ ਲਵਾਂਗੇ, ਲੇਕਿਨ ਦੂਜੇ ਪਾਸੇ ਆਪਾਂ ਦੇਖਦੇ ਹਾਂ ਕੋਈ ਐਸ ਸੱਚ ਵੈਰੀਫਾਈ ਨਹੀਂ ਕਰਦੇ ਕਿਸ ਦੇ ਅਗੇਂਸਟ ਐਕਸ਼ਨ ਲਿਆ ਜਾ ਰਿਹਾ, ਜਦ ਕਿ ਜੋ ਯੂ ਐਸ ਜਸਟਿਸ ਡਿਪਾਰਟਮੈਂਟ ਹੈ ਉਹਨਾਂ ਨੇ ਸਿੱਧੇ ਤੌਰ ਤੇ ਵਿਕਾਸ ਯਾਦਵ, ਜੋ ਪਹਿਲਾਂ ਕਹਿੰਦੇ ਆ ਕਿ ਇੱਕ ਸਰਕਾਰੀ EMPLOYEE ਸੀਗੇ ਭਾਰਤ ਸਰਕਾਰ ਦੇ, ਉਹਨਾਂ ਦਾ ਨਾਂ ਲੈਂਦੀ ਆ, ਜਦ ਕਿ ਇਹ ਇਨਕੁਆਇਰੀ 'ਚ ਕੋਈ ਇੱਦਾਂ ਦਾ ਕੋਈ ਜ਼ਿਕਰ ਨਹੀਂ ਹੈ।
ਜੀ। ਦੇਖੋ, ਇਸੇ ਗੱਲ ਦਾ ਜਿਹੜੀ ਵਾਸ਼ਿੰਗਟਨ ਤੋਂ ਵਾਸ਼ਿੰਗਟਨ ਪੋਸਟ ਅਖਬਾਰ ਛਪਦੀ ਆ, ਉਹਨਾਂ ਨੇ ਬੜੀ ਵੱਡੀ ਕਈ ਵਾਰੀ ਰਿਪੋਰਟਿੰਗ ਕਰ ਚੁੱਕੇ ਆ।
ਜੀ
ਉਹਨਾਂ ਨੇ ਜਿਹੜਾ ਵਿਕਰਮ ਯਾਦਵ, ਜਿਹੜਾ ਕਿ ਹੁਣ ਵਿਕਾਸ ਯਾਦਵ ਦੱਸਦੀ ਆ ਭਾਰਤੀ ਹਕੂਮਤ, ਸੋ ਉਹ ਉਹ ਨਾਮ ਕਾਫੀ ਜ਼ਿਆਦਾ ਜਿਹੜੀ ਡਿਟੇਲਸ ਜਿਹੜੀ ਉਹਨਾਂ ਦੀ ਇਨਵੈਸਟੀਗੇਸ਼ਨ ਜਿਹੜੇ ਖੋਜੀ ਪੱਤਰਕਾਰਤਾ ਕਰਦੇ ਆ ਵੱਡੇ ਨਿਊਜ਼ਪੇਪਰ, ਸੋ ਉਹਨਾਂ ਨੇ ਇਹ ਇਹ ਸਾਰਾ ਕੁਝ ਲਿਆ ਕੇ ਸਾਹਮਣੇ ਰੱਖ ਦਿੱਤਾ।
ਜੀ। ਜੀ ਜੀ ਜੀ।
ਫਿਰ ਅਮਰੀਕਾ ਤੋਂ ਜਦੋਂ ਵਾਈਟ ਹਾਊਸ ਤੋਂ ਕਿੰਨੀਆਂ ਪ੍ਰੈਸ ਕਾਨਫਰੰਸਾਂ ਹੋਈਆਂ ਵੀ ਇਹ ਕੋਆਪਰੇਟ ਕਰਨ ਇਨਵੈਸਟੀਗੇਸ਼ਨ ਦੇ ਵਿੱਚ।
ਜੀ ਜੀ
ਹੁਣ ਇਹ ਇਹ ਨਾਂ ਵੀ ਨਹੀਂ ਲੈ ਰਹੇ ਇੱਕ ਵਿਅਕਤੀ ਦੇ ਖਿਲਾਫ, ਕਹਿੰਦੇ ਜੀ ਅਸੀਂ ਉਹ ਕਾਰਵਾਈ ਪਾਈ ਆ ਤੇ ਉਹਦੇ ਤੇ ਮੁਕੱਦਮਾ ਚੱਲੇਗਾ, ਜੋ ਵੀ ਇਹਨਾਂ ਦੀ ਸਟੇਟਮੈਂਟ ਆ ਭਾਰਤੀਆਂ ਦੀ।
ਜੀ ਬਿਲਕੁਲ।
ਸੋ ਇਹ ਇਹ ਸਾਰੇ ਹੀ ਦੇਖੋ, ਇਹਦੇ ਨਾਲ ਬਹੁਤ ਡੀਪ ਕੰਸਰਨ ਜਿਹੜੀਆਂ ਇਹ ਸੋਸ਼ਲ ਮੀਡੀਆ ਤੇ ਬੈਠੇ ਹੋਏ ਇਹਨਾਂ ਦੇ ਏਜੰਟ ਹਮੇਸ਼ਾ ਧਮਕੀਆਂ ਸ਼ਰੇਆਮ ਦਿੰਦੇ ਰਹੇ ਆ ਕਿ ਅਸੀਂ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵਾੜ ਉਹਨਾਂ ਦਾ ਜਿਹੜੀ ਆ ਉਹ ਅਸੀਂ ਕੀਤਾ ਆ ਸਾਰਾ ਕਾਰਾ, ਜਿਹੜੀ ਸ਼ਹਾਦਤ ਉਹਨਾਂ ਦੀ ਹੋਈ ਆ, ਤੇ ਫਿਰ ਅਵਤਾਰ ਸਿੰਘ ਖੰਡਾ ਜੀ ਯੂਕੇ ਦੇ ਵਿੱਚ, ਇਹ ਸਮੇਂ-ਸਮੇਂ ਤੇ ਇਹ ਕਬੂਲਦੇ ਰਹੇ ਆ ਇਹਨਾਂ ਦੇ ਏਜੰਟ।
ਜੀ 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 ਬਿਲਕੁਲ ਜੀ ਜੀ।
ਸੋ ਉਸੇ ਤਰ੍ਹਾਂ ਜਿਹੜਾ ਆ ਉਹ ਪ੍ਰੈਕਟੀਕਲ ਹੁੰਦਾ ਗਿਆ ਜਦੋਂ ਨਿੱਜਰ ਦੀ ਵੀ ਇਹਨਾਂ ਨੇ ਜਿਹੜੀ ਗੱਲ ਕਹੀ ਸੀਗੀ।
ਬਿਲਕੁਲ। ਜੀ।
ਸੋ ਇਹ ਜਦੋਂ ਸਾਰਾ ਕੁਝ ਲੀਕ ਆਊਟ ਆ, ਜਿਹੜੀ ਭਾਰਤੀ ਹਕੂਮਤ ਦਾ ਇੱਥੇ ਅਮਰੀਕਨ ਏਜੰਸੀ ਐਫ ਬੀ ਆਈ ਨੇ ਨਿਖਿਲ ਗੁਪਤਾ ਨੂੰ ਫੜਿਆ ਤੇ ਉਹਨੇ ਜੋ ਜੋ ਕਬੂਲਿਆ ਹਾਲੇ ਤੱਕ, ਤੇ ਉਹ ਰਿਪੋਰਟ ਅਸੀਂ ਸਾਰੀ ਦੇਖੀ ਆ, ਨਸ਼ਰ ਹੋਈ ਆ ਜਿਹੜੀ
ਜੀ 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 ਜੀ
ਯੂਨਾਈਟਿਡ ਸਟੇਟ ਵਰਸਸ ਇੰਡੀਅਨ ਹਕੂਮਤ ਆ।
ਠੀਕ ਹੈ ਜੀ।
ਹਾਂਜੀ, ਸੋ ਉਹ ਉਹ ਉਹਦੇ ਵਿੱਚ ਹੁਣ ਅਗਲੀ ਜਿਹੜੀ ਪੇਸ਼ੀ ਵੀ ਆ ਨਿਖਿਲ ਗੁਪਤਾ ਦੀ, ਉਹ ਆਉਣ ਵਾਲੀ ਫਰਾਈਡੇ ਸਤਾਰਾਂ ਤਰੀਕ ਨੂੰ ਸਾਢੇ ਦਸ ਵਜੇ ਨਿਊਯਾਰਕ ਦੀ ਜਿਹੜੀ ਸਦਰ ਕੋਰਟ ਦੇ ਵਿੱਚ ਉਹ ਹੋਣੀ ਆ।
ਜੀ ਠੀਕ ਹੈ ਜੀ।
ਉਤੋਂ ਉਹਦੇ ਵਿੱਚ ਵੀ ਹੋਰ ਕੁਝ ਨਿਕਲ ਕੇ ਜਿਹੜਾ ਸਾਹਮਣੇ ਹੋਰ ਵੀ ਖੁਲਾਸੇ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਜੀ
ਸੋ ਪਿਛਲੇ ਦਿਨਾਂ 'ਚ ਇਹਨਾਂ ਨੇ ਨਿਊਜ਼ਾਂ ਵੀ ਚਲਾਈਆਂ ਭਾਰਤੀਆਂ ਨੇ ਫੇਕ ਕਿ ਜਿਹੜੇ ਦੂਜੇ ਆ ਕੈਨੇਡਾ ਦੇ ਵਿੱਚ ਫੜੇ ਗਏ ਆ ਚਾਰ ਮੁਜਰਮ ਨਿੱਜਰ ਦੀ ਸ਼ਹਾਦਤ ਦੇ ਵਿੱਚ ਜਿਹੜੇ ਇਨਵੋਲਵ ਸੀ ਭਾਰਤੀ ਹਕੂਮਤ ਦੇ ਏਜੰਟ, ਸੋ ਉਹਨਾਂ ਦੀਆਂ ਰਿਹਾਈਆਂ ਹੋ ਗਈਆਂ ਜੀ, ਜ਼ਮਾਨਤਾਂ ਹੋ ਗਈਆਂ, ਫੇਕ ਨਿਊਜ਼ਾਂ ਚਲਾਉਂਦੇ ਆ ਇਹ ਲੋਕ।
ਜੀ ਜੀ, ਜੀ। ਜੀ, ਜੀ।
ਸੋ ਇਹ ਇਨਵੈਸਟੀਗੇਸ਼ਨ ਦਾ ਹਿੱਸਾ ਆ।
ਜੀ।
ਸੋ ਅਸੀਂ ਸਾਡੀ ਜਿਹੜੀ ਉਮੀਦ ਆ ਉਹ ਅਸੀਂ ਡਾਇਸਪੋਰਾ ਦੇ ਵਿੱਚ, ਉਹ ਭਾਵੇਂ ਅਮਰੀਕਨ ਗਵਰਨਮੈਂਟ ਹੋਵੇ, ਭਾਵੇਂ ਕੈਨੇਡੀਅਨ, ਆਸਟ੍ਰੇਲੀਆ ਤੋਂ ਲੈ ਕੇ ਯੂਕੇ ਤੱਕ ਦੀਆਂ ਗਵਰਨਮੈਂਟ ਨੇ ਜਿਹੜੀਆਂ ਸਟੇਟਮੈਂਟਾਂ ਉਹ ਇੰਡੀਅਨ ਹਕੂਮਤ ਦੇ ਖਿਲਾਫ ਵੀ ਸਾਡੀ ਸੋਇਲ ਤੇ ਆ ਕੇ ਸਾਡੇ ਸਿਟੀਜ਼ਨ ਦੀ ਤੁਸੀਂ ਕਿਲਿੰਗ ਦੀਆਂ ਪਲੈਨਿੰਗ ਕਰੋਗੇ ਤੇ ਬਚ ਕੇ ਨਹੀਂ ਜਾਓਗੇ ਤੁਸੀਂ।
ਜੀ। ਜੀ।
ਸੋ ਇਹ ਕੋਈ ਐਦਾਂ ਨਹੀਂ ਆ ਵੀ ਜਿਵੇਂ ਹੇਰਾ ਫੇਰੀਆਂ, ਧੋਖਾ ਧੜੀਆਂ, ਚੋਰ ਬਜ਼ਾਰੀ ਭਾਰਤੀ ਹਕੂਮਤ ਭਾਰਤ ਦੇ ਵਿੱਚ ਚਲਾਉਂਦੀ ਆ।
ਜੀ।
ਇਹ ਡਾਇਸਪੋਰਾ ਦੇ ਵਿੱਚ ਇਨਵੈਸਟੀਗੇਸ਼ਨ ਹੁੰਦੀ ਆ, ਸਾਰਾ ਕੁਝ ਕਲੀਅਰ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ।
ਜੀ।
ਇਹ ਅਸੀਂ ਅਕਾਲ ਪੁਰਖ ਸਾਹਿਬ ਸਤਿਗੁਰਾਂ ਦੇ ਪਾਸ ਵੀ ਅਸੀਂ ਸਾਡੀ ਅਰਦਾਸ ਜਿਹੜੀ ਦੋਹੇ ਵੇਲੇ ਦੀ ਹੈਗੀ ਆ, ਤੇ ਪਲੱਸ ਸਾਨੂੰ ਸਾਡੇ ਵਿਰਸੇ ਦੇ ਵਿੱਚ ਜੋ ਗੁੜਤੀ ਮਿਲੀ ਆ, ਜਦੋਂ ਜੁਰਮ ਇਸ ਤਦਾਦ ਤੱਕ ਵੱਧ ਜਾਵੇ ਵੀ ਮਜਲੂਮ ਦੀ ਰੱਖਿਆ ਕਰਨੀ ਤੇ ਜ਼ੁਲਮ ਦੇ ਖਿਲਾਫ ਕਿਵੇਂ ਡਟਣਾ, ਉਹ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਵੀ ਆ।
ਜੀ। ਜੀ। ਬਿਲਕੁਲ।
ਉਹ ਮੇਰੇ ਮੇਰੇ ਕਹਿਣ ਤੋਂ ਭਾਵ ਇਹ ਆ ਜੀ ਵੀ ਇਸ ਜਿਹੜੀ ਇਸ ਵੇਲੇ ਭਾਰਤੀ ਹਕੂਮਤ ਨੇ ਇਹ ਜੋ ਕੁਛ ਗੋਂਗਲੂਆਂ ਤੇ ਮਿੱਟੀ ਝਾੜਨ ਦੀ ਗੱਲ ਕੀਤੀ ਹੈ ਨਾ ਜੀ, ਇਹਦੇ ਵਿੱਚ ਕੁਛ ਨਹੀਂ ਹੈਗਾ ਇਸ ਰਿਪੋਰਟ ਦੇ ਵਿੱਚ। ਇਹਨਾਂ ਨੇ ਹਾਲੇ ਇਹ ਬਹੁਤ ਕੁਛ ਇਹਦੇ ਪਿੱਛੇ ਲੁਕਿਆ ਹੋਇਆ ਆ।
ਜੀ।
ਗਿਆਨੀ ਸੰਤ ਸਿੰਘ ਮਸ਼ਕੀਨ ਉਹਨਾਂ ਦੀਆਂ ਕਥਾ ਜਿਹੜੀਆਂ ਅੱਜ ਕੱਲ ਆਪਾਂ ਸੁਣਦੇ ਵੀ ਆ, ਉਹ ਉਹ ਉਹਨਾਂ ਨੇ ਸ਼ਬਦ ਦੀ ਬੜੀ ਵਧੀਆ ਤਰੀਕੇ ਨਾਲ ਵਿਆਖਿਆ ਕੀਤੀ ਕਿ ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਦੋਹਾਂ ਤੇ ਗਿਆਨੀ ਸਿਆਣਾ।
ਜੀ। ਜੀ।
ਸੋ ਇਹ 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 ਬਲਾਈਂਡ ਹੋ ਜਾਂਦੇ ਆ, ਇਹ ਕਰਕੇ ਸਾਰੇ ਕੁਝ ਇਹ ਅੰਨੇ ਹੋ ਜਾਂਦੇ ਆ ਵੀ ਇਹਨਾਂ ਨੂੰ ਸਾਰਾ ਕੁਝ ਸਾਹਮਣੇ ਪਿਆ ਹੋਣ ਕਰਕੇ ਵੀ ਇਹ ਜਾਣ ਬੁੱਝ ਕੇ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਚੜਾਉਂਦੇ ਆ।
ਜੀ।
ਇਹ ਕੋਈ ਇਨਵੈਸਟੀਗੇਸ਼ਨ ਨਹੀਂ ਹੈਗੀ, ਇਹਦੇ ਉੱਤੇ ਕੋਈ ਸੰਤੁਸ਼ਟੀ ਨਹੀਂ ਹੈਗੀ ਸਿੱਖ ਜੱਗ ਦੀ।
ਹਿੰਮਤ ਸਿੰਘ ਜੀ, ਆਪਾਂ ਦੇਖਿਆ ਕਿ ਜੋ ਕੈਨੇਡਾ ਦੀ ਪ੍ਰਾਈਮ ਮਿਨਿਸਟਰ ਨੇ ਜਸਟਿਨ ਟਰੂਡੋ, ਉਹਨਾਂ ਨੇ ਵੀ ਹਰਦੀਪ ਸਿੰਘ ਨਿੱਜਰ ਉਹਨਾਂ ਦੀ ਜਦੋਂ ਕਿਲਿੰਗ ਹੁੰਦੀ ਹੈ, ਉਹ ਵੀ ਕਿਹਾ ਸੀਗਾ ਕਿ ਕਿਤੇ ਨਾ ਕਿਤੇ ਇੰਡੀਅਨ ਏਜੰਸੀਜ਼ ਆ ਜਾਂ ਉਹਨਾਂ ਦੇ EMPLOYEES ਆ, ਉਹ ਸਿੱਖਾਂ ਦੀ ਟਾਰਗੇਟ ਕਿਲਿੰਗ ਕਰਵਾ ਰਹੇ ਨੇ ਵਿਦੇਸ਼ਾਂ ਵਿੱਚ। ਤੇ ਉਸ ਤੋਂ ਬਾਅਦ ਹੁਣ ਆਹ ਇਨਕੁਆਇਰੀ ਰਿਪੋਰਟ ਵੀ ਆਉਂਦੀ ਹੈ। ਤੁਹਾਨੂੰ ਕੀ ਲੱਗਦਾ ਜੋ ਵਿਦੇਸ਼ਾਂ ਵਿੱਚ ਸਿੱਖ ਬੈਠੇ ਨੇ ਉਹਨਾਂ ਅੰਦਰ ਉਹਨਾਂ ਵੱਲ ਕੀ ਮੈਸੇਜ ਜਾ ਰਿਹਾ?
ਦੇਖੋ, ਇਹਨਾਂ ਨੇ ਜਿਹੜਾ ਨਾ ਜਿੱਦਾਂ ਹੁਣ ਸਾਡਾ ਜਿਹੜਾ ਸਿੱਖ ਹੋਮਲੈਂਡ ਪੰਜਾਬ ਜਿਹੜਾ ਭਾਰਤੀ ਕਬਜ਼ੇ ਦੇ ਵਿੱਚ ਆ, ਉਹਦੀ ਆਜ਼ਾਦੀ ਦੀ ਗੱਲ ਜਿਹੜੀ ਪੀਸਫੁਲ ਤਰੀਕੇ ਨਾਲ ਮੁਹਿੰਮ ਚੱਲਦੀ ਪਈ ਆ ਨਾ ਜੀ ਬਾਹਰਲੀਆਂ ਕੰਟਰੀਆਂ ਦੇ ਵਿੱਚ।
ਜੀ ਜੀ।
ਕਿਸੇ ਵੇਲੇ ਭਾਰਤ ਨੂੰ ਵੀ ਜੇ ਆਜ਼ਾਦ ਕਰਾਇਆ ਤਾਂ ਸਿੱਖਾਂ ਨੇ ਗਦਰੀ ਬਾਬਿਆਂ ਦੇ ਅਸਥਾਨ ਸਟਾਕਟਨ ਦੀ ਧਰਤੀ ਤੋਂ ਸ਼ੁਰੂਆਤ ਹੋਈ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਹੁਣੀ, ਸਾਰੇ ਅੰਮ੍ਰਿਤਧਾਰੀ ਗੁਰਸਿੱਖ ਜਿਹੜੇ ਸਾਡੇ ਬਾਬੇ ਬਜ਼ੁਰਗ, ਉਹਨਾਂ ਨੇ ਕੰਪੇਨ ਆਰੰਭੀ। ਤੇ ਅੱਜ ਸਾਡੇ ਪੰਜਾਬ ਦੇ, ਕਿਉਂਕਿ ਸਿੱਖਾਂ ਨੇ ਆਜ਼ਾਦੀ ਲੈ ਕੇ ਤਾਂ ਗੁਲਾਮੀ ਮਿਲੀ ਆ ਸਾਨੂੰ, ਆਜ਼ਾਦੀ ਕਾਹਦੀ ਮਿਲੀ? ਸਾਡਾ ਪੰਜਾਬ ਵੰਡਿਆ ਗਿਆ। ਸੋ ਉਸ ਪੰਜਾਬ ਦੀ ਜਦੋਂ ਆਜ਼ਾਦੀ ਦੀ ਮੁਹਿੰਮ ਅਮਰੀਕਾ ਦੀ ਧਰਤੀ ਜਾਂ ਵਿਦੇਸ਼ਾਂ ਦੇ ਡਾਇਸਪੋਰਾ ਦੇ ਵਿੱਚੋਂ ਚੱਲਦੀ ਆ ਤਾਂ ਭਾਰਤੀ ਸਿਸਟਮ ਬੌਖਲਾਹਟ ਦੇ ਵਿੱਚ ਆ ਕੇ ਉਹ ਉਹਨਾਂ ਖਾਲਿਸਤਾਨੀ ਲੀਡਰਾਂ ਦੀਆਂ ਕਿਲਿੰਗ ਦੀਆਂ ਪਲੈਨਿੰਗ ਕਰਕੇ ਸਿੱਖਾਂ ਦੇ ਵਿੱਚ ਖੌਫ ਪੈਦਾ ਕਰਨਾ ਚਾਹੁੰਦੇ ਹਨ ਤੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਬਈ ਇਹ ਇੱਕ ਬਾਬੇ ਨਾਨਕ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਜੀ ਤੱਕ ਸਾਜੀ ਇਹ ਨਿਆਰਾ ਪੰਥ ਕੌਮ, ਇਹ ਇਹਨਾਂ ਦਾ ਇਤਿਹਾਸ ਪੜ੍ਹ ਲੈਣ, ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ ਬਾਬਾ ਜਿਹੜੇ ਸੁੱਖਾ ਸਿੰਘ, ਮਹਿਤਾਬ ਸਿੰਘ ਆ ਸਾਡੇ ਹੁਣ ਦੇ ਜਿਹੜੇ ਵਰਤਮਾਨ ਦੇ ਸ਼ਹੀਦ ਹੋਏ ਆ, ਜਿਨ੍ਹਾਂ ਦੇ ਵਿੱਚ ਭਾਈ ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ, ਜਨਰਲ ਵੈਦਿਆ ਦਾ, ਉਹ ਸਾਰਾ ਕੁਝ ਇਹਨਾਂ ਨੂੰ ਯਾਦ ਰੱਖਣ ਦੀ ਲੋੜ ਆ।
ਜੀ, ਜੀ। ਜੀ, ਜੀ, ਜੀ,
ਸਿੱਖ ਕੌਮ ਦੇ ਵਿੱਚ ਖੌਫ ਕਦੇ ਵੀ ਪੈਦਾ ਨਹੀਂ ਹੋਏਗਾ। ਇਹ ਇਹ ਸਾਰੀਆਂ ਕਾਰਵਾਈਆਂ ਸਿੱਖਾਂ ਨੂੰ ਇਹ ਡਰਾਉਣ ਦੇ ਲਈ, ਧਮਕਾਉਣ ਦੇ ਲਈ ਕਿ ਇਹ ਖਾਲਿਸਤਾਨ ਦੀ ਪੀਸਫੁਲ ਮੁਹਿੰਮ ਜਿਹੜੀ ਡਾਇਸਪੋਰਾ ਤੋਂ ਲੈ ਕੇ ਪੰਜਾਬ ਦੀ ਧਰਤੀ ਤੱਕ ਚੱਲਦੀ ਪਈ ਆ ਉਹਨੂੰ ਦੱਬਣ ਵਾਸਤੇ।
ਜੀ ਜੀ, ਜੀ।
ਸੋ ਇਹੀ ਕਾਰਨ ਆ ਹੁਣ ਜਦੋਂ ਪੰਜਾਬ ਦੀ ਧਰਤੀ ਤੇ ਜੋ ਕੁਝ ਕਾਰੇ ਵਾਪਰ ਰਹੇ ਆ ਤੇ ਸਾਨੂੰ ਸਾਡੇ ਬੰਦੀ ਸਿੰਘ ਜਿਹੜੇ ਆ ਉਹ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹਨ ਜੀ।
ਜੀ, ਜੀ ਜੀ।
ਸੋ ਭਾਰਤੀ ਕਾਨੂੰਨ ਤਹਿਤ ਜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਹਨ ਚੱਕੇ ਹਨ ਤੇ ਹੁਣ ਜਗਜੀਤ ਸਿੰਘ ਡੱਲੇਵਾਲ ਜੀ ਬੈਠੇ ਆ ਪੰਜਾਬ ਦੀ ਧਰਤੀ ਤੇ ਖਨੌਰੀ ਬਾਰਡਰ ਤੇ, ਉਹਨਾਂ ਨੇ ਭੁੱਖ ਹੜਤਾਲ ਰੱਖੀ ਹੋਈ ਹੈ।
ਜੀ ਜੀ
ਦੇਖੋ, ਇਹ ਜੇ ਸਾਨੂੰ ਆਪਣੇ ਸਰੀਰਾਂ ਨੂੰ, ਆਪਣੀਆਂ ਦੇਹਾਂ ਨੂੰ ਸ਼ਹਾਦਤਾਂ ਪਾ ਕੇ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਸੱਤ ਸੌ ਕਿਸਾਨ ਦੀ ਸ਼ਹਾਦਤ ਹੋਈ ਆ ਜਦੋਂ ਪਹਿਲੇ ਸੰਘਰਸ਼ ਕਿਸਾਨ ਦਿੱਲੀ ਦੇ ਵਿੱਚ।
ਜੀ
ਸੋ ਇਹ ਮੋਦੀ ਦੇ ਰਾਜ ਦੇ ਵਿੱਚ ਸਭ ਕੁਝ ਹੋ ਰਿਹਾ ਤੇ ਫੇਰ ਜਦੋਂ ਸਾਰਾ ਕੁਝ ਇਸ ਇਸ ਕਿਸਮ ਦਾ ਇਹ, ਫਿਰ ਸਾਨੂੰ ਖਾਲਿਸਤਾਨ ਤੋਂ ਇਲਾਵਾ ਜਿਹੜਾ ਪੰਜਾਬ ਸਿੱਖ ਹੋਮਲੈਂਡ ਆਜ਼ਾਦੀ ਤੋਂ ਬਗੈਰ ਜਿਹੜਾ ਕਿ ਪੀਸਫੁਲ ਤਰੀਕੇ ਨਾਲ ਮੰਗਿਆ ਜਾ ਰਿਹਾ, ਲੜਾਈ ਲੜੀ ਜਾ ਰਹੀ ਆ, ਉਹਨੂੰ ਦਵਾਉਣ ਲਈ ਇਹ ਕਿਲਿੰਗਾਂ ਪਲਾਨਿੰਗ ਹੋ ਰਹੀਆਂ।
ਜੀ। ਜੀ।
ਇਹ ਹੁਣ ਡਾਇਸਪੋਰਾ ਦੀਆਂ ਕੁੱਲ ਜਿਹੜੀਆਂ ਕੰਟਰੀਆਂ, ਚਾਹੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਹੋਵੇ ਤੇ ਸਾਡੇ ਅਮਰੀਕਨ ਪ੍ਰੈਜ਼ੀਡੈਂਟ ਜਿਹੜੇ ਜੋ ਬਾਈਡਨ ਹੋਣ, ਟਰੰਪ ਸਾਹਿਬ ਆ ਰਹੇ ਨੇ, ਸੋ ਜਾਂ ਆਪਾਂ ਕਹਿ ਲਈਏ ਵੀ ਜਿਹੜੇ ਦੂਜੀਆਂ ਕੰਟਰੀਆਂ ਦੇ ਵਿੱਚੋਂ ਸਟੇਟਮੈਂਟਸ, ਉਹ ਸਾਰੇ ਜਾਣਦੇ ਵੀ ਸਿੱਖਾਂ ਨੂੰ ਖਾਲਿਸਤਾਨ ਚਾਹੀਦਾ, ਇਹ ਖਾਲਿਸਤਾਨ ਦੀ ਮੁਹਿੰਮ ਆ।
ਜੀ, ਜੀ ਜੀ, ਜੀ
ਇੱਥੇ ਸਾਨੂੰ ਪੀਸਫੁਲ ਮੁਹਿੰਮ ਦੇ ਲਈ ਕੰਟਰੀਆਂ ਦਾ ਸਹਿਯੋਗ ਆ। ਇਹਨਾਂ ਨੇ ਬੜੀਆਂ ਕੋਸ਼ਿਸ਼ਾਂ ਕਰੀਆਂ ਜੀ, ਇਹਨਾਂ ਨੂੰ ਬੰਦ ਕਰੋ ਜੀ, ਇਹਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਡੱਕ ਦਿਓ ਜੀ।
ਜੀ,
ਕਿਉਂ? ਇਸ ਕੰਟਰੀ ਦੇ ਵਿੱਚ ਇਹਨਾਂ ਨੂੰ ਪਤਾ ਵੀ ਕਿਵੇਂ ਜਿਹੜੀ ਆ ਉਹ ਪੀਸਫੁਲ ਤਰੀਕੇ ਨਾਲ ਸਾਰਿਆਂ ਨੂੰ ਅਲਾਉ ਕਰਦੇ ਆ ਆਪਣੀ ਜਿਹੜੀ ਲੜਾਈ ਲੜਨ ਦੇ ਲਈ।
ਜੀ ਬਿਲਕੁਲ।
ਸੋ ਇਹ ਇਹ ਇਹਨਾਂ ਦੇ ਇਹ ਡਰਾਉਣ ਦਾ ਹੀ ਸਭ ਤੋਂ ਵੱਡਾ ਜਿਹੜਾ ਹੈਗਾ ਆ ਕਿ ਇਹਨਾਂ ਨੂੰ ਡਰਾ ਦਿਓ, ਧਮਕਾ ਦਿਓ, ਸਹਿਮ ਪੈਦਾ ਹੋ ਜਾਣ, ਖੌਫ ਪੈਦਾ ਸਿੱਖਾਂ ਦੇ ਵਿੱਚ ਹੋ ਜੇ ਤੇ ਇਹ ਪਿੱਛੇ ਹਟ ਜਾਣ। ਇਹ ਇਹ ਨਹੀਂ ਹੋ ਸਕਦਾ। ਆਜ਼ਾਦੀ ਤੋਂ ਬਾਅਦ ਹੀ ਜਿਹੜੀ ਆ ਉਹ ਗੱਲ ਮੁੱਕਣੀ ਆ, ਪੰਜਾਬ ਦੀ ਆਜ਼ਾਦੀ ਤੋਂ ਬਾਅਦ।
ਜੀ ਹਿੰਮਤ ਸਿੰਘ ਜੀ, ਤੁਹਾਡਾ Akaal Channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ, ਧੰਨਵਾਦ।